ਪੈਰ ਦਵਾਈ ਦੇ ਹਾਂ ਹਾਂ ਪੈਰ ਖਲਾਬ ਹੋ ਰਿਹਾ ਬੜੇ ਭੈਣ ਜੀ ਆਪਣੇ ਪੈਰਾਂ ਨੂੰ ਬੁਲਾਉਣੀ ਆ ਤੇ ਬੱਚਿਆਂ ਦੇ ਪੈਰਾਂ ਨੂੰ ਠੀਕ ਆ ਵਜੂਦਾਂ ਦੇ ਪੈਰਾਂ ਨੂੰ ਇੱਕ ਦਾ ਪੈਰ ਗਲ ਗਿਆ ਤਾਂ ਆਹ ਦੇਖੋ ਬੇ ਕਿਹੜੇ ਦੰਗ ਦੇ ਹੋ ਗਏ ਹਾਂ ਜੀ ਪਾਣੀ ਕਰ ਜੀ ਇਸ ਕਰਕੇ ਖਿਆਲ ਰੱਖਿਓ ਕੱਚਾ ਬਣੀਆ ਚੱਕ ਤਾ ਬਸ ਛੱਡਿਓ ਜੀ ਕੀ ਹਾਲ ਨੇ ਤੇ ਪੈਰ ਦੇ ਭੈਣ ਜੀ ਤੇ ਪੈਰਾਂ ਨੂੰ ਦਵਾਈ ਲੋ ਜੀ ਮੈਂ ਜਗਦੇ ਆਂਦੀ ਸੀ ਆ ਕੋਈ ਗੱਲ ਨਹੀਂ ਫਿਰ ਕੀ ਜਗਦੇ ਆਲੀ ਤੇ ਪੈਰਾਂ ਨਹੀਂ ਕੁਝ ਕਰੋ ਆਹ ਵੇਖੋ ਪੈਰ ਕਿੰਨੇ ਖਲਾਬ ਹੋ ਰਹੇ ਇੱਕ ਕਰਕੇ ਆਪਣੇ ਪੈਰਾਂ ਨੂੰ ਦਵਾਈ ਦੋ ਠੀਕ ਆ ਦਵਾ ਤੇ ਲਾਉਣ ਵਾਲੀ ਦਵਾਈ ਆ ਬੀ ਜੀ ਬੱਚਿਆਂ ਦੇ ਪੈਰਾਂ ਤੇ ਆਪਣੇ ਦੇ ਪੈਰਾਂ ਤੇ ਲਾਇਓ ਕਾਫੀ ਬਿਮਾਰੀ ਫੈਰੀ ਆ ਦਵਾਈ ਲੈ ਕੇ ਆਇਆ ਹਾਂ ਲਾ ਲਓ ਲਾ ਲਓ ਲਾ ਲਾ ਉਹ ਤੁਹਾਡੇ ਕੋਲ ਹੈਂਦੀਪ ਉਹ ਕੋਈ ਨਹੀਂ ਮੈਂ ਉਹ ਦਵਾਈ ਵੜ ਲਈਏ ਉਹ ਪੈ ਕੇ ਆ ਕਾਦੀਆ ਕਾਦੀਆ ਉਹ ਮਾਸਟਰ ਚਾਹ ਕਹੇਤੀ ਕੋਈ ਗੱਲ ਉਹ ਆ ਗਏ ਹਾਂ ਕੋਈ ਨਹੀਂ ਕੋਈ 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 ਇਧਰ ਪਾੜੇਗੀ ਨਾ ਗੱਲ ਨਾ ਬਾਦ ਮੈਂ ਮੈਂ ਕਹਾਂ ਮਾਫ ਰਿਓ ਹੁਣ ਰਿਓ ਹੁਣ ਰਿਓ ਆਪਣਾ ਤੁਸੀਂ ਨਾ ਪਹਿਲੇ ਦਿਨੋਂ ਬਣਿਆ ਨਾ ਨਾ ਕੋਈ ਨਹੀਂ ਕੋਈ ਆ ਗਏ ਮੈਨੂੰ ਖਰਾਬ ਮੈਨਾਂ ਨਹੀਂ ਰਿਹਾ ਕੋਈ ਇਧਰ ਹੀ ਕਉ ਨਾ ਕਰਉ ਨਾ ਕਰ ਕਉ ਆ ਤਾ ਕਦੀ ਵੀ ਨਹੀਂ ਕਰ ਕੋਨੇ ਆ ਗਿਆ ਮੈਂ ਆ ਗਿਆ ਸਾਰਾ ਹੀ ਡੰਗ ਗਿਆ ਹੀ ਨਹੀਂ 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 ਰੋਈ ਦਾਂ ਮੈਂ ਆ ਗਿਆ ਸਾਡਾ ਬਰਾਬਰ ਆਂਦਾ ਤੂੰ ਮੈਨੂੰ ਵੀ ਆਈ ਮੈਂ ਤੇਰਾ ਭਰਾ ਮੈਂ ਕੋਈ ਏਦਾਂ ਦੀ ਗੱਲ ਮੈਂ ਆ ਗਿਆ ਘਰ ਆ ਗਿਆ ਮੈਂ ਕੋਈ ਗੱਲ ਬਹੁਤ ਖਲਾਫ ਹੋਣ ਦੇ ਆਪਣੇ ਪੈਦਾ ਨੂੰ ਲਾਉਣਾ ਬੱਚਿਆਂ ਦੇ ਪੈਦਾ ਨੂੰ ਵਜੂਦ ਗਾਂਦਿਆਂ ਨੂੰ ਠੀਕ ਆ ਸਾਡੇ ਜਾਨੇ ਪੈਰ ਦੀ ਹੁਣ ਭਿਓੜੇ ਕਿਤੇ ਨਹੀਂ ਤੇ ਪੈਦਾ ਨੂੰ ਬਵਾਦੀ ਜੜੀ ਤਾਂ ਉਹ ਹੋਈ ਜਾਂਦੀ ਆ ਹਾਂ ਨਾ ਨਾ ਮਾਤਾ ਨੂੰ ਦਵਾਈ ਤੁਸੀਂ ਵੀ ਲੋ ਭਾਜੀ ਇੱਕ ਇੱਕੋ ਚਲ ਤੁਸੀਂ ਵੀ ਤੁਸੀਂ ਵੀ ਲਾਲਾ ਮਾਤਾ ਕੋ ਲਾ ਲੋ